ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਕਿੰਨੇ ਦਾ ਬਾਈ?
ਭਾਈ 60 ਰੁਪਏ।
ਇਹ ਕਿੰਨੇ ਦਾ?
60 ਰੁਪਏ ਸਰ।
60 ਰੁਪਏ ਦਾ। ਹੋਰ ਕੀ ਹੁੰਦਾ ਆਪਣੇ ਕੋਲ?
ਵੱਡੇ ਕੈਲੰਡਰ ਨੇ ਬਾਬਾ ਜੀ ਦੇ।
ਦਿਖਾਇਓ।
ਲਓ ਸਰ।
ਤੇ ਬਹਿਣਾ ਨਹੀਂ ਤੇ?
ਨਹੀਂ ਨਹੀਂ ਸਰ, ਬੈਗ।
ਰੱਖ ਲਓ ਬੈਗ।
ਹਾਂਜੀ।
ਆਹ ਫੜਾ ਦਿਓ ਮੈਨੂੰ ਬੈਗ।
ਲਓ।
ਇਹ ਤੇ ਬੜਾ ਬੜਾ ਭਾਰਾ ਵਾ ਸਿੰਘ ਸਾਹਿਬ, ਮੈਂ ਵੇਖਾ ਪਾ ਕੇ ਮੋਢੇ ਤੇ। ਤੇਰੀ ਭਲੀ ਹੋਏ, ਇਹ ਤੇ ਭਾਰਾ ਹੀ ਬੜਾ ਵਾ। ਧੰਨ ਗੁਰੂ ਰਾਮਦਾਸ, ਇਸ ਤਰ੍ਹਾਂ ਹੀ ਚੱਕਦੇ ਹੋ ਮੋਢੇ ਤੇ?
ਹਾਂਜੀ।
ਤੇ ਇਹ ਤੇ ਫਿਰ ਦਰਦ ਬੜੀ ਹੁੰਦੀ ਹੋਣੀ ਆ।
ਇਹ ਬਾਬਾ ਦੀਪ ਸਿੰਘ ਜਾਣਦਾ ਜੀ।
ਹਾਂਜੀ?
ਇਹ ਬਾਬਾ ਦੀਪ ਸਿੰਘ ਜਾਣਦੇ ਨੇ, ਅਸੀਂ ਨਹੀਂ ਜਾਣਦੇ।
ਵਾਹਿਗੁਰੂ। ਅੰਦਰ ਵਿਖਾਇਓ ਕਿਹੜਾ ਹੈਗਾ।
ਲਓ ਸਰ ਜੀ।
ਤੇ ਫਿਰ ਇੱਥੇ ਪੈਂਦਾ ਨਾ ਜੋ ਮੋਢੇ ਤੇ?
ਹਾਂਜੀ ਹਾਂਜੀ।
ਤੇ ਕਿਹੜਾ ਪਿੰਡ ਆਪਣਾ?
ਆਪਣਾ ਇਧਰ ਭਾਈ ਬਾਬਾ ਬਕਾਲਾ ਸਾਹਿਬ ਲਾਗੇ ਆ, ਰਿਜਦਾਨ ਪਿੰਡ।
ਅੱਛਾ, ਬਾਬਾ ਬਕਾਲਾ ਸਾਹਿਬ ਤੋਂ ਉੱਥੋਂ ਮਤਲਬ ਆਉਂਦੇ ਹੋ?
ਹਾਂਜੀ ਹਾਂਜੀ, ਇੱਥੇ ਸ਼ਹਿਰ ਵੀ ਲੱਗਦਾ ਸ਼ਹੀਦਾਂ ਸਾਹਿਬ ਵੀ।
ਅੱਛਾ, ਸ਼ਹੀਦਾਂ ਸਾਹਿਬ ਵੀ।
ਉਹ ਸਵੇਰ ਨੂੰ ਘੜੀ ਦੇ ਲਾ ਲਈਦਾ, ਉਹ ਮੁੜ ਕੇ ਉਹ ਟਿਕਣ ਨਹੀਂ ਦਿੰਦੇ ਭਾਜੀ।
ਅੱਛਾ, ਫਿਰ ਮਤਲਬ ਇਸ ਤਰ੍ਹਾਂ ਘੁੰਮ ਫਿਰ ਕੇ। ਤੇ ਲੱਤ ਵੀ ਨਹੀਂ ਹੈਗੀ ਤੁਹਾਡੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੋਲੀਓ ਹੋਇਆ ਲੱਤ ਨੂੰ।
ਤੇ ਇਸ ਤਰ੍ਹਾਂ ਹੀ ਵੇਚਦੇ ਹੋ, ਮੰਗਦੇ ਨਹੀਂ ਹੈ?
ਉਹ ਜਦੋਂ ਸਾਨੂੰ ਸਾਡੇ ਗੁਰੂ ਮਹਾਰਾਜ ਨੇ ਮੰਗਣਾ ਦੱਸਿਆ ਨਹੀਂ ਹੈ, ਅਸੀਂ ਕਿਉਂ ਮੰਗੀਏ?
ਦੱਸਿਆ ਹੀ ਨਹੀਂ। ਵੈਰੀ ਗੁੱਡ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਬਸ ਬਾਬਾ ਦੀਪ ਸਿੰਘ ਨੂੰ ਵਡਿਆਈ ਹੈ ਜੀ।
ਵਾਹਿਗੁਰੂ ਵਾਹਿਗੁਰੂ, ਬਿਲਕੁਲ ਬਿਲਕੁਲ। ਧੰਨ ਤੇ ਵੇਖਿਓ ਵੇਖਿਓ, ਮੈਂ ਫੜਾ ਨਾ ਤੇ।
ਉਹ ਮੇਰੇ ਵਰਗੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਧੰਨ ਗੁਰੂ ਰਾਮਦਾਸ। ਆਹ ਫੜਾ ਦਿਓ, ਛੋਟਾ ਮੈਨੂੰ ਫੜਾ ਦਿਓ, ਨਹੀਂ ਤੇ ਲਿਆਓ।
ਹਲੋ।
ਇਹ ਵੀ ਬਾਬਾ ਦੀਪ ਸਿੰਘ ਦਾ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ।
ਹਲੋ।
ਮੇਰਾ ਮਨ ਖੁਸ਼ ਕਰਤਾ ਤੁਸੀਂ, ਬਹੁਤ ਸੋਹਣਾ ਸਰੂਪ ਆ ਪਿਆਰਿਓ। ਇਹ ਕਿੰਨੇ ਦਾ ਇਹ ਪਿਆਰਿਓ?
ਇਹ ਮਹਾਰਾਜ 120 ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ, ਕਰ ਦਿਓ ਪੈਕ, ਕਰ ਦਿਓ, ਕਰ ਦਿਓ ਪੈਕ, ਕਰ ਦਿਓ।
ਲਓ। ਲਓ ਸਰ, ਹੋ ਗਿਆ ਜੀ। ਲਓ ਜੀ।
ਬਹੁਤ ਸੋਹਣਾ, ਬਹੁਤ ਸੋਹਣਾ।
ਬਾਬਾ ਦੀਪ ਸਿੰਘ ਮੇਰੇ ਭਰਾ ਨੂੰ ਬਹੁਤ ਤਰੱਕੀ ਬਖਸ਼ੇ ਜੀ।
ਧੰਨਵਾਦ ਜੀ, ਧੰਨਵਾਦ। ਤੇ ਅੱਜ ਕਿੰਨੀ ਮਾਇਆ ਕਮਾ ਲਈ ਜੀ ਸਵੇਰ ਦੀ?
ਬਹੁਤ ਇਹ ਤੋਂ ਵੱਡੀ ਬਸ ਬਾਪੂ ਦੇ ਆਸਰੇ ਹੈ ਜੀ।
ਕਿੰਨੀ ਕੁ?
ਆ ਬੋਣੀ ਢੱਡੀ ਕਰਨ ਲੱਗੇ।
ਓਹੋ, ਸਵੇਰ ਦਾ ਕੋਈ ਵੀ ਪੈਸਾ ਨਹੀਂ ਕਮਾਇਆ। ਤੇ ਬਾਬਾ ਜੀ, ਜਿਸ ਤਰ੍ਹਾਂ ਹੁਣ ਤੁਸੀਂ ਆਹ ਲੈ ਕੇ ਆਂਦੇ ਪਏ ਸੀ, ਤੇ ਔਖਾ ਨਹੀਂ ਹੁੰਦਾ ਫਿਰ?
ਜੀ। ਔਖਾ ਤਾਂ ਭਾਜੀ ਹੁੰਦਾ, ਹੁਣ ਕੀ ਕਰੀਏ, ਪਰਿਵਾਰ ਨੂੰ ਵੱਡਾ ਔਖਾ ਕੁਛ ਨਹੀਂ।
ਹਾਂ, ਵਾਹਿਗੁਰੂ। ਹੋਰ ਕੌਣ ਕਮਾਉਣ ਵਾਲਾ ਘਰੇ?
ਇਕੱਲਾ ਮੈਂ ਹੀ।
ਇਕੱਲੇ ਤੁਸੀਂ ਹੋ?
ਹਾਂਜੀ ਹਾਂਜੀ।
ਠੀਕ ਹੈ।
ਘਰ ਦੇ ਵਿੱਚ ਪਿਤਾ ਜੀ ਆ।
ਤੇ ਜੇ ਕੋਈ ਰੇਹੜੀ ਵਗੈਰਾ ਹੁੰਦੀ ਤਾਂ ਉਹ ਤਾਂ ਤੁਹਾਨੂੰ ਸੌਖਾ ਨਹੀਂ ਹੋ ਜਾਂਦਾ? ਪਰ ਫਿਰ ਇੱਕ ਚਲਾਣੀ ਔਖੀ ਹੋਣੀ ਤੁਹਾਨੂੰ।
ਰੇਹੜੀ ਨਹੀਂ, ਉਹ ਵੈਸੇ ਇੱਕ ਲੱਤ ਨੂੰ ਵੀ ਜਿਹੜਾ ਮਤਲਬ ਹੋ ਜਾਏਗੀ।
ਚਲਾ ਸਕਦੇ ਹੋ ਤੁਸੀਂ ਰੇਹੜੀ?
ਹਾਂਜੀ, ਇੱਕ ਇਹ ਲੱਤ ਚੱਲਦੀ ਸੀ।
ਅੱਧੀ ਕੁ ਕੈਂਚੀ, ਅੱਧੀ ਕੈਂਚੀ ਮਾਰ ਕੇ।
ਹਾਂਜੀ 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 ਹਾਂਜੀ।
ਜਿਵੇਂ ਆ ਤੁਹਾਨੂੰ ਹੁਣ ਇਸ ਕੰਮ ਦੇ ਵਿੱਚ ਇੰਨੀ ਮਾਇਆ ਨਹੀਂ ਹੈਗੀ,
ਹਾਂਜੀ ਹਾਂਜੀ।
ਤੇ ਕੰਮ ਚੇਂਜ ਕਰ ਸਕਦੇ ਹੋ ਕੋਈ?
ਹਾਂਜੀ, ਜ਼ਰੂਰ।
ਕਿਹੜਾ ਕੰਮ ਕਰ ਸਕਦੇ ਤੁਸੀਂ?
ਕੋਈ ਵੀ ਆਪਾਂ ਇੱਦਾਂ ਰੇਹੜੀ ਲਾ ਕੇ ਜੂਸ ਵਗੈਰਾ ਦਾ, ਕੁਛ ਤਰ੍ਹਾਂ ਦਾ ਵੀ ਕੋਈ ਫਲ ਫੂਲ ਜਾਂ ਕੁਛ ਖਾਣ ਪੀਣ ਦਾ ਆਪਾਂ ਵੀ, ਜਿੱਦਾਂ ਹੁਣ ਮੌਸਮ ਦਾ, ਗਰਮੀ ਦਾ ਮੌਸਮ ਹੈ।
ਅੱਛਾ, ਤੁਸੀਂ ਮਤਲਬ ਕੰਮ ਕਰ ਸਕਦੇ ਹੋ ਇਸ ਤੋਂ ਇਲਾਵਾ। ਇਹ 'ਚ ਹੁਣ ਕਮਾਈ ਨਹੀਂ ਹੈਗੀ, ਹਨਾ?
ਹਾਂਜੀ। ਕਮਾਈ ਇੰਨੀ ਭਾਜੀ ਮਾਰ ਦਿੰਦੇ ਆ ਲੋਕੀ, ਪੈਸਾ ਨਹੀਂ।
ਤੁਹਾਡੇ ਕੋਲ ਗੁਰੂ ਰਾਮਦਾਸ ਪਾਤਸ਼ਾਹ ਦਾ ਹੈਗਾ ਸਰੂਪ?
ਨਹੀਂ, ਉਹ ਨਹੀਂ ਹੈਗਾ ਜੀ, ਉਹ ਹੈ ਰੱਖੀ ਤੇ ਜ਼ਰੂਰ ਸੀ।
ਹਾਂ, ਇੱਕ ਮੈਨੂੰ ਆਹ ਦੇ ਦਿਓ।
ਲਓ 60 ਰੁਪਏ ਜੀ।
ਤੇ ਬੜਾ ਔਖਾ ਖਾਸਾ ਹੀ ਮੈਂ ਦੇਖਿਆ ਤੁਹਾਡਾ, ਹੈਂ। ਤੁਸੀਂ ਤੁਰਦੇ ਪਿੱਛੋਂ ਆਉਂਦੇ ਪਏ ਤੇ ਮੈਂ ਵੇਖ ਕੇ ਬੜਾ ਹੈਰਾਨ ਹੋਇਆ।
ਚਲੋ ਉਹ
ਅਸੀਂ ਲੱਖਾਂ ਰੁਪਏ ਦੇ ਇੱਕ ਲੰਗਰ ਲਾ ਲਈਦੇ ਆ ਤੇ ਤੁਹਾਡੇ ਵਰਗੇ ਸਿੱਖਾਂ ਦੀ ਬਾਂਹ ਨਹੀਂ ਫੜਦੇ ਆਪਾਂ।
ਭਾਈ ਵਾਹਿਗੁਰੂ, ਉੱਥੇ ਜਿਹੜੇ ਡਿਊਟੀਆਂ ਕਰਦੇ ਨੇ ਉਹ ਮਹਾਰਾਜ ਉਹ ਨਹੀਂ ਸਾਨੂੰ ਉੱਥੇ ਟਿਕਣ ਦਿੰਦੇ,
ਵਾਹਿਗੁਰੂ, ਤੇ ਸਾਡਾ ਗੁਰੂ ਕਿਵੇਂ ਖੁਸ਼ ਹੋਊਗਾ?
ਕਿਵੇਂ ਖੁਸ਼ ਹੋਊਗਾ? ਐਡੇ ਐਡੇ ਉਹਨਾਂ ਢਿੱਡ ਵਧਾਏ ਨੇ ਤਨਖਾਹਾਂ ਦੇ ਸਿਰ ਤੋਂ, ਉਹ ਡਾਂਗਾ ਲੈ ਕੇ ਬਹਿੰਦੇ ਨੇ, ਕਿੱਧਰ ਜਾਵੇ ਬੰਦਾ?
ਗੁਰੂ ਰਾਮਦਾਸ ਪਾਤਸ਼ਾਹ ਕਿਵੇਂ ਖੁਸ਼ ਹੋਣਗੇ? ਹੂੰ ਹੂੰ ਕਿਸੇ ਵੇਲੇ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਪੈਸਾ ਨਾ ਕਮਾਇਆ ਜਾਂਦਾ ਹੋਵੇ ਤੋਂ, ਹੁੰਦਾ ਕਿਸੇ ਵੇਲੇ?
ਹੁੰਦਾ ਹੈ ਕਿਸੇ ਵੇਲੇ ਬਾਬੇ ਦੀ ਕਿਰਪਾ ਚੜ੍ਹਦੀ ਕਲਾ ਤੇ ਕਿਸੇ ਵੇਲੇ ਸਾਰੀ ਦਿਹਾੜੀ ਲੰਘ ਜਾਂਦੀ ਏਦਾਂ ਹੀ।
ਜਿਵੇਂ ਅੱਜ ਮੈਂ ਤੁਹਾਨੂੰ ਮਿਲ ਗਿਆ ਤੇ ਆ 120 ਰੁਪਏ ਦਾ ਖਰੀਦ ਲਿਆ।
ਹਾਂਜੀ ਹਾਂਜੀ,
ਆ ਸਵੇਰ ਦੀ 120 ਰੁਪਏ ਵੱਟੇ,
ਪਰ ਆਪਾਂ ਚਿਹਰੇ ਉਹ ਫਿਰ ਵੀ ਹਾਂਜੀ ਹਾਂਜੀ
120 ਦੇ ਹਿਸਾਬ ਨਾਲ 3 ਵੱਜ ਗਏ ਆ ਦੁਪਹਿਰ ਦੇ, ਕੋਈ ਵੀ ਪੈਸਾ ਨਹੀਂ ਕਮਾਇਆ, ਫਿਰ ਵੀ ਹੱਸਦੇ ਪਏ ਹੈ।
ਕੋਈ ਗੱਲ ਨਹੀਂ ਆ, ਉਹ ਮਹਾਰਾਜ ਤੇ ਬਸ
ਇਹਦੀ ਕਿੰਨੀ ਮਾਇਆ ਦੇਣੀ ਹੁਣ? 120।
ਮਹਾਰਾਜ ਤੁਸੀਂ ਕੋਈ ਨਾ ਲਿਓ, ਨਹੀਂ ਬਾਤ ਕੋਈ ਗੱਲ ਨਹੀਂ, ਮੈਂ ਤਾਂ ਗਰੀਬ ਬਾਬਾ ਜੀ ਦਾ ਮੁੱਲ ਲਾ ਨਹੀਂ ਸਕਦਾ,
ਅੱਛਾ, ਨਹੀਂ ਨਹੀਂ, ਬਿਲਕੁਲ ਬਿਲਕੁਲ, ਬਾਬਾ ਜੀ ਦਾ ਤਾਂ ਮੁੱਲ ਕੋਈ ਹੈ ਹੀ ਨਹੀਂ ਜੀ। ਅਸੀਂ ਕੌਣ?
ਮੇਰੀ ਔਕਾਤ ਨਹੀਂ ਹੈਗੀ ਮਹਾਰਾਜ।
ਮੇਰੀ ਵੀ ਨਹੀਂ ਹੈਗੀ, ਮੈਂ ਵੀ ਹਾਂਜੀ ਘੁੰਮਦਾ ਫਿਰਦਾ।
ਹਾਂ,
ਮੈਂ ਤਾਂ ਤੁਹਾਨੂੰ ਵੇਖਿਆ, ਮੇਰਾ ਮਨ ਬੜਾ ਹੋਇਆ।
7 ਵਜੇ, 7 7 ਵਜੇ 7।
ਧੰਨ ਗੁਰੂ ਰਾਮਦਾਸ, ਸੱਚੀ ਮਨ ਬੜਾ ਹੋਇਆ ਤੁਹਾਨੂੰ ਦੇਖ ਕੇ, ਕਿੰਨੀ ਮਿਹਨਤ ਕਰਨ ਦੇ, ਇੱਕ ਲੱਤ ਵੀ ਨਹੀਂ ਹੈਗੀ।
ਮੇਰੇ ਇੱਧਰ ਇੱਕ ਕੱਖ ਲੱਗਾ ਪਾਤਸ਼ਾਹ।
ਆ ਗਈ ਹੱਥ ਤੇ ਕੀ ਆਏ? ਕੱਖ ਲੱਗਾ। ਸੌਂਦੇ ਕਿੱਥੇ ਜੇ?
ਵੀਰ ਹੈ ਇੱਕ ਨਾਲ, ਉਹ ਨਾਲ ਹੀ ਇੱਥੇ ਆਪਾਂ ਸ਼ਹੀਦਾਂ ਸਾਹਿਬ ਦੇ ਲਾਗੇ।
ਅੱਛਾ, ਅੰਮ੍ਰਿਤਸਰੀ।
ਹਾਂਜੀ, ਅੰਮ੍ਰਿਤਸਰ ਉੱਥੇ ਕਰਵਾ।
ਤੇ ਪਿੰਡ ਆਪਣਾ ਉਹ ਦੂਰ ਪੈ ਜਾਂਦਾ ਨਾ ਫਿਰ।
ਹਾਂਜੀ ਹਾਂਜੀ ਹਾਂਜੀ, ਇੱਥੇ ਜਿੱਦਾਂ ਹੁਣ ਆਪਾਂ ਵੀਰਵਾਰ ਆ ਜਾਣਾ ਵਾ ਤੇ ਵੀਰ ਸ਼ੁੱਕਰ ਸ਼ਨੀ ਐ ਸੋਮਵਾਰ ਤੱਕ ਆਪਾਂ ਮਤਲਬ ਰਹਿਣਾ ਵਾ।
ਹੂੰ ਹੂੰ ਠੀਕ ਆ, ਚਲੋ ਤੁਹਾਨੂੰ ਤੁਹਾਡੀ ਮਾਇਆ ਦੇਵਾਂ। ਧੰਨ ਗੁਰੂ ਰਾਮਦਾਸ। ਹੁਣ ਗਾਂਹ ਜਾਣਾ ਅੱਗੇ ਨੂੰ?
ਨਹੀਂ ਨਹੀਂ, ਫਿਰ ਉਹ ਉੱਥੇ ਥੋੜ੍ਹੇ ਗਾੜੀ ਵੇਖ ਕੇ, ਹਾਂਜੀ, ਇਹ ਵਾਪਸੇ ਚੱਲ ਪਾਲਾਂਗੇ ਬਾਬਾ ਦੀਪ ਸਿੰਘ ਹੁਕਮ ਲਈ।
ਠੀਕ ਆ, ਉੱਥੋਂ ਤੱਕ। ਠੀਕ ਆ, ਠੀਕ ਆ, ਠੀਕ ਆ। ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਖਾਲਸਾ ਤੇ ਭਰਾ ਨਾਲ ਮਿਲ ਕੇ ਬਹੁਤ ਬਹੁਤ ਵਧੀਆ ਲੱਗਾ ਜੀ, ਸ਼ੁਕਰ ਤੇ ਵਾਹਿਗੁਰੂ ਵਾਹਿਗੁਰੂ।
ਧੰਨਵਾਦ ਵੀਰ ਜੀ, ਸਾਨੂੰ ਵੀ ਬਹੁਤ ਸੋਹਣਾ ਲੱਗਾ ਸਿੰਘ ਸਾਹਿਬ ਤੁਹਾਡੀ ਕਿਰਤ ਵੇਖ ਕੇ, ਕਮਾਈ ਦੇਖ ਕੇ ਮਜ਼ਾ ਆ ਗਿਆ ਜੀ। ਕਿ ਸਿੱਖਾਂ ਦੇ ਵਿੱਚ ਅੱਜ ਵੀ ਹੌਸਲੇ ਆ, ਮੰਗਦੇ ਨਹੀਂ, ਸਾਡੇ ਸਿੱਖ ਮੰਗਦੇ ਨਹੀਂ।
ਬਿਲਕੁਲ ਭਾਈ ਬਿਲਕੁਲ।
ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰਾਨਾ ਵੀਰ ਜੀ।
ਹਾਂਜੀ ਹਾਂਜੀ, ਚਲੋ ਤੁਹਾਡਾ ਧੰਨਵਾਦ, ਦਿਲੋਂ ਧੰਨਵਾਦ ਜੀ।
ਓਕੇ ਜੀ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ।
ਖਾਲਸਾ ਜੀ, ਤੁਹਾਨੂੰ ਮਿਲਣ ਦੀ ਬਹੁਤ ਇੱਛਾ ਸੀ ਮਨ ਨੂੰ ਸੱਚੀ।
ਨਹੀਂ, ਧੰਨਵਾਦ ਵੀਰ ਜੀ, ਧੰਨਵਾਦ।
ਹਾਂ,
ਇੱਧਰ ਆਓ,
ਹਾਂਜੀ ਹਾਂਜੀ
ਪਰਮਾਤਮਾ ਨੇ ਮੇਲ
ਥੋੜ੍ਹਾ ਜਿਹਾ ਕੰਮ ਆ ਮੈਨੂੰ,
ਮਹਾਰਾਜ
ਕਰਾਤੇ ਤੁਹਾਡੇ।
ਥੋੜ੍ਹਾ ਹੋਰ ਮੈਨੂੰ ਕੰਮ ਜੇ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣੀ ਸੀ।
ਜੀ ਜੀ ਜੀ, 7 ਵਜੇ ਦੀ।
ਇਹ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਆ, ਮੈਨੂੰ ਯਾਦ ਭੁੱਲ ਗਿਆ।
ਵਾਹਿਗੁਰੂ ਵਾਹਿਗੁਰੂ
ਮੈਂ ਨਾ ਨਿਰਮਲ ਸਿੰਘ ਜੀ, ਮੈਂ ਨਾ ਬੜਾ ਨਾ ਭੁਲੱਕੜ ਬੜਾ ਹੋ ਗਿਆ ਇਹ।
ਵਾਹਿਗੁਰੂ।
ਜਿੰਨੀ ਮੇਰੀ ਏਜ ਵੱਧਦੀ ਪਈ ਨਾ, ਓਨਾ ਕੁ ਮੇਰਾ ਨਾ ਦਿਮਾਗ ਜਿਹਾ ਪਤਾ ਨਹੀਂ ਕਿੱਥੇ ਵੜੀ ਜਾਂਦੇ ਆ।
ਮੈਂ ਤੁਹਾਨੂੰ ਦੱਸਦਾ, ਤੁਹਾਡੇ ਮਨ ਦੀ ਗੱਲ ਦੱਸਾਂ ਮਹਾਰਾਜ, ਤੁਹਾਨੂੰ ਤੁਹਾਡੇ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਜੀ ਨੇ ਤੁਹਾਨੂੰ ਇਹ ਸੰਗਤਾਂ ਦੇ ਵਿੱਚ ਰੁਝਾਤਾ ਹੈ, ਜੋ ਸੱਚਾਈ ਹੈ।
ਹਾਂ, ਨਿਰਮਲ ਸਿੰਘ ਜੀ, ਇੱਕ ਕਾਰਡ ਜੇ, ਠੀਕ ਆ?
ਜੀ ਜੀ ਸਰ।
ਇਸ ਕਾਰਡ ਦੇ ਉੱਤੇ ਲਿਖਿਆ ਹੋਇਆ ਜੇਸੀ ਰਿਕਸ਼ੇ ਵਾਲੇ।
ਜੀ ਜੀ,
ਤੁਸੀਂ ਕਹਿ ਰਹੇ ਸੀ ਨਾ ਕਿ ਤੁਹਾਡਾ ਜੀਵਨ ਸੌਖਾ ਹੋ ਸਕਦਾ ਰੇਹੜੀ ਦੇ ਨਾਲ, ਜੂਸ ਦੀ ਰੇਹੜੀ ਦੇ ਨਾਲ।
ਹਾਂਜੀ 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 ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਰੇਹੜੀ ਦੇ ਦਿੱਤੀ। ਧੰਨ ਗੁਰੂ ਰਾਮਦਾਸ ਨੇ ਦੇ ਦਿੱਤੀ। ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਅੱਜ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਰੇਹੜੀ ਦੇ ਦਿੱਤੀ, ਠੀਕ ਹੈ?
ਇਹ ਹੁਣ ਤੁਸੀਂ ਕੱਲ੍ਹ ਇਸ ਐਡਰੈਸ ਤੇ ਆ ਜਾਣਾ। ਨਹੀਂ, ਰੋਣਾ ਨਹੀਂ ਮੇਰੇ ਭਰਾ ਨੇ ਬੜਾ ਭਾਰ ਚੱਕ ਲਿਆ ਮੋਢਿਆਂ ਤੇ। ਹੁਣ ਤੇਰਾ ਭਾਰ ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਕਹਿ ਕੇ ਘੱਟ ਕਰਤਾ, ਠੀਕ ਹੈ? ਹੁਣ ਰੋਣਾ ਨਹੀਂ ਮੇਰਾ ਭਰਾ, ਬੜੀ ਮਿਹਨਤ ਕਰ ਲਈ। ਹੁਣ ਤੂੰ ਕੱਲ੍ਹ ਸਵੇਰੇ ਇਹਨਾਂ ਕੋਲ ਆ ਜਾਣਾ। ਮੇਰਾ ਨਾਂ ਹੈਗਾ ਨਿਰਵੈਰ ਸਿੰਘ, ਠੀਕ ਆ? ਤੇ ਤੂੰ ਇਹਦੇ ਕੋਲ ਆ ਜਾਈਂ, ਠੀਕ ਹੈ? ਬਸ ਸਵੇਰੇ ਤੂੰ ਆ ਜਾਈਂ ਤੇ ਸਵੇਰੇ ਤੇਰੀ ਰੇਹੜੀ ਤਿਆਰ ਆ, ਜੂਸ ਵੀ ਨਾਲ ਨਾਲ ਮਸਮੀਆਂ ਮਸੂਮੀਆਂ ਪਾ ਕੇ ਤੈਨੂੰ ਵਧੀਆ ਕਰਾ ਕੇ ਦੇਵਾਂਗੇ। ਹਾਂ ਮੇਰਾ ਭਰਾ ਆ। ਚੱਲ ਕੋਈ ਨਹੀਂ ਮੇਰਾ ਭਰਾ, ਰੋਣਾ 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 ਕੋਈ ਨਹੀਂ, ਠੀਕ ਹੈ? ਇਹ ਸਾਡੇ ਸਿੱਖਾਂ ਦੇ ਹਾਲ ਆ, ਕੋਈ ਪੁੱਛਦਾ ਨਹੀਂ ਸਾਨੂੰ, ਸਾਨੂੰ ਕੀ ਪੁੱਛਦਾ ਨਹੀਂ, ਮੈਨੂੰ ਵੀ ਪਤਾ ਵਾ। ਪਰ ਹੁਣ ਸਿੱਖ ਸਿੱਖ ਨੂੰ ਪੁੱਛੇਗਾ ਤਾਂ ਹੀ ਗੁਰੂ ਰਾਮਦਾਸ ਖੁਸ਼ ਹੋਣਗੇ। ਇਹ ਬੜੇ ਮੇਰੇ ਹੈਗੇ ਆ, ਪਰ ਅਸੀਂ ਸਿੱਖਾਂ ਨੂੰ ਕਹਾਂਗੇ ਕਿ ਸਾਡੇ ਭਰਾਵਾਂ ਦੀ ਬਾਂਹ ਫੜਨ, ਠੀਕ ਆ? ਤੇ ਬਾਕੀ ਤੂੰ ਰੋਣਾ ਨਹੀਂ, ਤੂੰ ਕੱਲ੍ਹ ਸਵੇਰੇ ਆ ਜਾਈਂ, ਠੀਕ ਆ? ਇਹਦੇ ਕੋਲ ਚੱਲ ਜੀਂ, ਨਾਈਆਂ ਵਾਲਾ ਮੋੜ ਆ, ਉਹਨੂੰ ਜਾ ਕੇ ਕਹੀਂ ਮੈਨੂੰ ਨਿਰਵੈਰ ਭਾਈ ਨੇ ਭੇਜਿਆ।
ਹਾਂਜੀ, ਬਾਬਾ ਜੀ, ਮੇਰੀ ਉਮਰ ਹੀ ਭਰਾ
ਨਹੀਂ ਨਹੀਂ ਭਰਾਵਾ, ਵੱਡੀ ਉਮਰ ਕੀ ਕਰਨੀ ਆ ਐਵੇਂ, ਮੈਂ ਨਹੀਂ ਭਰਾ ਬੁੱਢਾ ਹੋ ਕੇ ਮਰਨਾ।
ਵੈਸੇ ਕੀ ਮੈਂ ਕਿਉਂ ਕਹਿੰਦਾ ਪਿਆ, ਸੱਚੀ ਪੁੱਛੋ।
ਹਾਂ। ਹਾਂ।
ਮੈਂ ਇਹ ਕਰਕੇ ਕਹਿੰਦਾ ਪਿਆ, ਇਹ ਕਿਸੇ ਹੋਰ ਦੀ ਵੀ ਤੁਸੀਂ ਤੇ ਨਹੀਂ, ਮੈਂ ਤਾਂ ਤੁਹਾਨੂੰ ਕਹਿੰਦਾ ਬਿਲਕੁਲ।
ਹਾਂ। ਹੈਲਪ ਕਰ ਸਕਾਂ। ਉਹ ਮਹਾਰਾਜ ਨੇ ਡਿਊਟੀ ਲਾਈਆਂ ਸਾਰਿਆਂ ਦੀਆਂ, ਮੇਰੀ ਵੀ ਲਾਈ ਹੈ ਤਰ੍ਹਾਂ, ਠੀਕ ਹੈ ਨਾ?
ਜੋ ਚੀਜ਼ ਹੈ ਨਾ, ਦੇਖੋ ਮੇਰੇ ਵਰਗੇ ਦੀ ਉਮਰ ਕਿਹੜੀ ਆ, ਕਿਤੇ ਹੋਰ ਕੁਝ ਬਣਾ ਦੇਣਾ ਕਰ ਦੇਣਾ, ਜਿਹੜੀ ਤੁਹਾਨੂੰ ਰੱਬ ਨੇ ਸੌਂਪੀ ਹੈ ਨਾ, ਇਹ ਰੱਬ ਸਭ ਨੂੰ।
ਹਾਂ। ਨਹੀਂ ਨਹੀਂ ਵੀਰੇ, ਤੇਰੀਆਂ ਦੁਆਵਾਂ ਕਰਕੇ ਹੀ ਭੱਜਾ ਫਿਰਦਾ ਮੈਂ ਤੇ ਯਾਰ।
ਸਹੀ ਗੱਲ ਆ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ, ਤੇਰੇ ਦਰਸ਼ਨ ਕਰਕੇ ਮਨ ਖੁਸ਼ ਹੋ ਗਿਆ, ਠੀਕ। ਉਹ ਮੈਂ ਤੇ ਆਪ ਦੇਸੀ ਆ ਬੰਦਾ, ਆਹ ਦੇਖ ਲਾ, ਆਹ ਮੈਂ ਕੀ ਪਾਇਆ ਹੋਇਆ।
ਭਾਜੀ, ਇਹ ਤੇ ਵੀ ਸੱਚੀ ਪੁੱਛੋ ਨਾ, ਕੋਠੀਆਂ ਮਹਿਲਾਂ ਵਾਲਿਆਂ ਵੱਲ ਰੱਬ ਨਹੀਂ ਜਾਂਦਾ ਜੇ, ਝੁੱਗੀਆਂ ਝੋਪੜੀਆਂ ਵਾਲਿਆਂ ਵੱਲ
ਹਾਂ, ਤੂੰ ਤਾਂ ਮੇਰੇ ਬਾਬੇ ਨੂੰ ਲੈ ਕੇ ਘੁੰਮਦਾ ਪਿਆ ਨਾਲ।
ਮੈਨੂੰ ਭਾਜੀ ਅਸੀਂ ਨਾ ਸੱਚੀ ਪੁੱਛਣਾ, ਮੇਰਾ ਚਲੋ ਦਿਲ ਘਬਰਾਉਂਦਾ ਮੈਂ ਕਿਹਾ ਯਾਰ ਮੇਰੇ ਤੇ ਸਾਲਾ ਕੋਈ ਇਸ਼ੂ ਨਾ ਖਾਵੇ ਯਾਰ, ਰੋਡ ਤੇ ਤੂੰ ਕਿੱਦਾਂ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ, ਤੂੰ ਮਿਹਨਤ ਕਰਕੇ ਖਾਨਾ ਪਿਆ, ਬੜਾ ਮਾਣ ਆ ਤੇਰੇ ਤੇ। ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਤੁਸੀਂ ਹੁਣ, ਚਲੋ ਧੰਨਵਾਦ ਵੀਰੇ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹੋ ਵੀ ਬੜੇ।